ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ अंत मटाई दयाल पुरख मेरवाना हर नानक साचव खाना सातना श्री वाहेगुरु साहिब जी परमेश्वर दित्ता बन्ना ਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨ ਆਨੰਦ ਕਰੇ ਨਰ ਨਾਰੇ ਪਾਰ ਬ੍ਰਹਮਪੂਰਨ ਪਰਮੇਸ਼ਰ ਰੇ ਵਰਹਿਆ ਸਬਣੀ ਜਾਏ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ दयाल पुरख मेरवाना हर नानक साच बखाना सातना श्री वाहेगुरु साहब जी परमेश्वर दिता बना दुख ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਰੇ ਵਰਹਿਆ ਸਬਣੀ ਜਾਇ ਕਿਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਆਣੀ ਆਏ ਤੇਨ ਸਗਲੇ ਚੰਤ ਮਟਾਏ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ਼੍ਰੀ ਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ dog जंतमटाए दयाल पुरख मेरवाना हर नानक साच बखाना सातना श्रे वाहेगुरु साहब जी परमेश्वर दिता बना हा, हा, ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਸ਼ਰੇ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਹਿਆ ਸਬਣੀ ਜਾਇ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਨਾ ਹਰ ਨਾਨਕ ਸਾਚਵ ਕਹਨਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਪਰਮੇਸ਼ਰ ਦਿੱਤਾ ਬੰਨਾ ਦੋ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਿਵਰਹਿਆ ਸਬਣੀ ਜਾਏ ਜਵ ਖਾਣਾ ਸਤਨਾਮ ਸ੍ਰੀ ਵਾਇਗੁਰੂ ਸਭ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ मटाए दयाल पुरख मेरबाना हर नानक साच बखाना सातना श्रे वाहेगुरु साहब जी परमेश्वर दिता बना हाँ Bye. ਆਈ ਤੇਨਾ ਸਗਲੇ ਚਿੰਤਾ ਮਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾ ਸ਼੍ਰੀ ਵਾਹਿਗੁਰੂ ਸਭ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰਨਾਰੇ ਮੇਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਰਬ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਹਿਆ ਸਬਣੀ ਜਾਇ ਰਹਾਓ ਤੋਰ ਕੀ ਬਾਣੀ ਆਈ तगली मटाई, दयाल पुरख मेरवाना, हर नानक साच खाना, सातना श्री वाहेगुरु गुरु जी परमेश्वर दा ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਨੰਦ ਕਰੇ ਨਰ ਨਾਰੇ ਹਰ ਹਰ ਸ਼ਰੇ ਵਾਹਿਗੁਰੂ ਸਭ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮਪੂਰਨ ਪਰਮੇਸ਼ਰ ਰੇ ਵਰਹਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੈਨ ਸਗਲੇ चन्दा मटाई दयाल पुरख मेरवाना हर नानक साचव खाना सातना श्री वाहेगुरु साहिब जी परमेश्वर दित्ता बन्ना Party. ਹਰ ਬ੍ਰਹਮਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਇ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਦਿਆਲ ਪ੍ਰਖ ਮਿਹਰਵਾਨਾ ਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਦਾ